With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਰੀਤ ਕੌਰ, ਨਿਊਜ਼ TV 84 ਦੇ ਨਾਲ। ਵਿਊਅਰਸ, ਪਿਛਲੇ ਕੁਝ ਦਿਨਾਂ ਤੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਐਜੂਕੇਸ਼ਨ ਤੇ ਆਮ ਆਦਮੀ ਪਾਰਟੀ ਵੱਲੋਂ ਇਸ਼ੂ ਚੁੱਕਿਆ ਜਾ ਰਿਹਾ ਹੈ। ਨਰਿੰਦਰ ਮੋਦੀ ਦੀ ਐਜੂਕੇਸ਼ਨ ਦਾ ਇਹ ਇਸ਼ੂ ਕੀ ਹੈ, ਇਸ ਸੰਬੰਧੀ ਅਤੇ ਆਮ ਆਦਮੀ ਪਾਰਟੀ ਦੀ Punjab ਦੇ ਵਿੱਚ ਇਸ ਵੇਲੇ ਕੀ ਕਾਰਗੁਜ਼ਾਰੀ ਹੈ, ਆਮ ਆਦਮੀ ਪਾਰਟੀ Punjab ਲਈ ਅਤੇ ਸਪੈਸ਼ਲੀ ਸਿੱਖਾਂ ਦੇ ਲਈ ਕਿਹਨਾਂ ਇਸ਼ੂਜ਼ ਲਈ ਕੰਸਰਨਡ ਹੈ, ਇਸ ਸੰਬੰਧੀ ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਐਮਐਲਏ ਤੇ ਜਰਨਲਿਸਟ ਸਰਦਾਰ ਜਰਨੈਲ ਸਿੰਘ ਜੀ ਦੇ ਨਾਲ, ਜਿਹੜੇ ਕਿ ਇਸ ਵੇਲੇ ਦਿੱਲੀ ਤੋਂ ਸਾਡਾ ਫੋਨ ਲਾਈਨ ਤੇ ਜੁੜ ਚੁੱਕੇ ਨੇ। ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖਾਲਸਾ, ਕੋਈ ਤੁਹਾਡੀ ਆਵਾਜ਼ ਘੱਟ ਆ ਰਹੀ।
ਵੀਰ ਜੀ, ਆਵਾਜ਼ ਘੱਟ ਆ ਰਹੀ ਹੈ। ਵੀਰ ਜੀ, ਮੈਂ ਨਾਲ ਨਾਲ ਗੱਲਬਾਤ ਕਰਾਂਗੀ, ਨਾਲ ਨਾਲ ਆਵਾਜ਼ ਸੈੱਟ ਕਰਨਗੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗੀ, ਜਿਸ ਤਰ੍ਹਾਂ ਮੋਦੀ ਦੀ ਡਿਗਰੀ ਦਾ ਇਸ਼ੂ ਆਮ ਆਦਮੀ ਪਾਰਟੀ ਵੱਲੋਂ ਰੇਜ਼ ਕੀਤਾ ਜਾ ਰਿਹਾ ਹੈ, ਸੋਸ਼ਲ ਮੀਡੀਆ ਦੇ ਵਿੱਚ ਇਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਇਹ ਇਸ਼ੂ ਕੀ ਹੈ, ਕੀ ਸੱਚਾਈ ਹੈ ਨਰਿੰਦਰ ਮੋਦੀ ਦੀ ਐਜੂਕੇਸ਼ਨ ਦੀ, ਇਸ ਬਾਰੇ ਸਾਨੂੰ ਜਾਣਕਾਰੀ ਦਿਓ।
ਦੇਖੋ, ਉਹਨਾਂ ਦੀ ਜਿਹੜੀਆਂ ਡਿਗਰੀਆਂ ਦਾ ਸਵਾਲ ਹੈ, ਉਹਦੇ ਉੱਤੇ ਜਿਹੜੀ ਡਿਗਰੀਆਂ ਦੇ ਨਾਮ ਹੀ ਠੀਕ ਨਹੀਂ ਹੈਗੇ, ਚੇਂਜ ਹੈਗਾ। ਦੂਜਾ, ਜਦੋਂ ਉਹ ਸੱਚ ਜਾਣਨ ਵਾਸਤੇ ਉਹ ਰਿਕਾਰਡ ਮੰਗੇ ਗਏ ਦਿੱਲੀ ਯੂਨੀਵਰਸਿਟੀ ਤੋਂ, ਉਹਨਾਂ ਨੇ ਦੇਣ ਤੋਂ ਮਨਾ ਕਰਤਾ। ਜਦੋਂ ਉਹਨਾਂ ਤੋਂ ਜਿਹੜਾ ਚੀਫ ਇਨਫੋਰਮੇਸ਼ਨ ਕਮਿਸ਼ਨਰ ਹੈ, ਉਹਨੇ ਉਹਨਾਂ ਨੂੰ ਇਨਫੋਰਮੇਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ, ਤੇ ਜਦੋਂ ਵੀ ਟੀਮ ਇੱਥੋਂ ਆਮ ਆਦਮੀ ਪਾਰਟੀ ਦੇ ਬੰਦੇ ਗਏ ਜਾ ਕੇ ਦਿੱਲੀ ਯੂਨੀਵਰਸਿਟੀ ਤੋਂ, ਸਾਨੂੰ ਰਿਕਾਰਡ ਚੈੱਕ ਕਰਨ ਦੇ, ਉਹਨਾਂ ਦਾ ਕਿੱਥੇ ਐਡਮਿਸ਼ਨ ਸੀ, ਕਿਹੜਾ ਉਹਨਾਂ ਦੀ ਇਨਵੋਲਵਮੈਂਟ ਸੀ, ਕਿਹੜੀ ਉਹਨਾਂ ਦੀ ਅਟੈਂਡੈਂਸ ਸੀਗੀ, ਉਹ ਸਭ ਦੇਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਤੇ ਜਦੋਂ ਜਿਹੜੀ ਡਿਗਰੀ ਦਿੱਲੀ ਯੂਨੀਵਰਸਿਟੀ ਤੋਂ ਦੇਣੀ ਚਾਹੀਦੀ ਸੀ, ਉਹ ਆ ਕੇ ਅਮਿਤ ਸ਼ਾਹ ਦੇ ਅਰੁਣ ਜੇਟਲੀ ਦਿਖਾ ਰਹੇ ਹੈ। ਤੇ ਇਹ ਤੋਂ ਪਤਾ ਲੱਗਦਾ ਕਿ ਇੱਕ ਕੁਛ ਨਾ ਕੁਛ ਸਮਥਿੰਗ ਫਿਸ਼ੀ, ਕੋਈ ਨਾ ਕੋਈ ਇਹਦੇ ਵਿੱਚ ਗੜਬੜ ਜ਼ਰੂਰ ਹੈ। ਉਹ ਅਜੇ ਵੀ ਜਿਹੜੇ ਰਿਕਾਰਡਸ ਨੇ ਸੀਲ ਕਰ ਦਿੱਤੇ ਨੇ ਤੇ ਉਹ ਜਿਹੜੇ ਰਿਕਾਰਡ ਦੀ ਜਾਣਕਾਰੀ ਮੰਗ ਰਹੇ, ਉਹ ਦੇ ਨਹੀਂ ਰਹੇ।
ਜੀ, ਓਕੇ। ਸੋ ਵੀਰ ਜੀ, ਇਸ ਤਰ੍ਹਾਂ ਗੱਲ ਕੀਤੀ ਹੈ ਕਿ ਇਹ ਤੁਸੀਂ ਜਾਣਕਾਰੀ ਮੰਗ ਰਹੇ ਹੋ, ਦੇ ਨਹੀਂ ਰਹੀ, ਪਰ ਅਗਰ ਇਹ ਜਾਣਕਾਰੀ ਤੁਹਾਨੂੰ ਦਿੰਦੇ ਨੇ, ਅਗਰ ਸੱਚਾਈ ਸਾਹਮਣੇ ਆ ਵੀ ਜਾਂਦੀ ਹੈ ਇਸ ਡਿਗਰੀ ਦੀ ਕਿ ਇਹ ਅਸਲੀ ਹੈ ਕਿ ਨਕਲੀ ਹੈ, ਇਸ ਦੇ ਨਾਲ ਕੀ ਹੋਵੇਗਾ? What's gonna happen?
ਗੱਲ ਇਹ ਨਹੀਂ ਹੈ, ਭਾਵੇਂ ਉਹ ਤੇ ਪ੍ਰਧਾਨ ਮੰਤਰੀ ਨੇ ਭਾਵੇਂ 12ਵੀਂ ਪਾਸ ਕੀਤੀ, ਉਹ ਫਰਕ ਕੋਈ ਨਾ ਪੈਂਦਾ। ਇਹ ਤਾਂ ਉਹਦੀ ਲਿਆਕਤ ਹੋਣੀ ਚਾਹੀਦੀ, ਕਾਬਲੀਅਤ ਹੋਣੀ ਚਾਹੀਦੀ ਹੈ। ਪਰ ਗੱਲ ਇਹ ਹੈ ਕਿ ਕੀ ਪ੍ਰਧਾਨ ਮੰਤਰੀ ਪਹਿਲੇ ਉਹਨੇ ਆਪਣੀ ਐਫੀਡੇਵਿਟ ਦਿੱਤਾ ਸੀ ਮੈਂ ਵਿਆਹ ਹੀ ਨਹੀਂ ਕੀਤਾ ਹੋਇਆ, ਬਾਅਦ ਚੋਂ ਕਰਤਾ ਜੀ ਵਿਆਹ ਕੀਤਾ ਹੋਇਆ, ਹੁਣ ਕਹੇ ਜੀ ਮੈਂ ਡਿਗਰੀ ਪਾਸ ਕੀਤੀ ਹੋਈ ਹੈ ਜੀ, ਮੈਂ ਹੁਣ ਨਹੀਂ ਕੀਤੀ ਹੋਈ ਹੈ। ਤੇ ਇੱਕ ਬੰਦਾ ਜਿਹੜਾ ਝੂਠ ਬੋਲਦਾ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ ਹੋਏ ਤੇ ਬੜੇ ਸ਼ਰਮ ਦੀ ਗੱਲ ਹੈ। ਇਹ ਇਸ਼ੂ ਹੈ, ਗੱਲ ਇਹ ਨਹੀਂ ਹੈ ਕਿ ਉਹਨੇ ਡਿਗਰੀ ਹੋਣ ਕਰਕੇ ਜਾਂ ਨਹੀਂ ਹੋਣ ਕਰਕੇ ਉਹਦੇ ਪ੍ਰਧਾਨ ਮੰਤਰੀ ਬਣਨ 'ਚ ਕੋਈ ਅੜਚਨ ਆਉਂਦੀ, ਕਿਉਂਕਿ ਇਹ ਕੋਈ ਯੋਗਤਾ ਦਾ ਮਾਪਦੰਡ ਤਾਂ ਹੈ ਨਹੀਂ। ਗੱਲ ਇੰਨੀ ਕੁ ਹੈ।
ਓਕੇ, ਪਰ ਵੀਰ ਜੀ, ਜਿਸ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਆਮ ਦਿੱਲੀ ਯੂਨੀਵਰਸਿਟੀ ਤੋਂ ਜਾਂ ਪਾਰਟੀ ਦੇ ਕੋਲੋਂ ਇਹ ਡਿਗਰੀ ਮੰਗਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਸ ਤਰ੍ਹਾਂ ਸੋਸ਼ਲ ਮੀਡੀਆ 'ਚ ਇਹ ਵੀ ਕਾਫੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਕਿਹਾ ਹੈਗਾ ਕਿ ਇਹ ਜਿਹੜੀ ਡਿਗਰੀ ਹੈਗੀ ਹੈ, it's real, it's not fake. What do you want to say about that?
ਦੇਖੋ, ਦਿੱਲੀ ਯੂਨੀਵਰਸਿਟੀ ਦੇ ਸਾਨੂੰ ਕਹਿਣਾ ਸੀ, ਉਹਨਾਂ ਨੇ ਕੁਝ ਕਲੈਰੀਫਿਕੇਸ਼ਨ ਦਿੱਤੇ ਨੇ। ਪਹਿਲਾਂ ਤਾਂ ਇਹ ਕਲੈਰੀਫਿਕੇਸ਼ਨ ਹੀ ਨਹੀਂ ਆ ਰਿਹਾ ਸੀ, ਪਰ ਮੇਰਾ ਫਿਰ ਉਹੀ ਕਹਿਣਾ ਹੈ ਕਿ ਕੁਝ ਸਵਾਲ ਸਾਡੇ ਪਾਰਟੀ ਦੇ ਲੀਡਰ, ਹਾਲਾਂਕਿ ਮੈਂ ਉਹਦੇ ਨਾਲ ਕਿੰਨਾ ਇਤਫਾਕ ਰੱਖਦਾ ਨਿੱਜੀ ਤੌਰ ਤੇ ਕਿ ਨਹੀਂ, ਇਹ ਸਵਾਲ ਨੂੰ ਕਿੱਥੇ ਤੱਕ ਲਿਜਾਣਾ ਚਾਹੀਦਾ ਸੀ, ਨਹੀਂ ਲਿਜਾਣਾ ਚਾਹੀਦਾ ਸੀ, ਕਿੰਨੀ ਕਲੈਰਿਟੀ ਹੋਣੀ ਚਾਹੀਦੀ ਸੀ ਪਹਿਲੇ ਆਪਣੀ ਜਾਣਕਾਰੀ ਦੇਣੀ। ਇਸ ਬਾਰੇ ਮੈਂ ਅਜੇ ਨਹੀਂ ਕਹਿ ਰਿਹਾ, ਪਰ ਮੈਂ ਇੰਨਾ ਜ਼ਰੂਰ ਕਹਿ ਰਿਹਾ ਕਿ ਦਿੱਲੀ ਯੂਨੀਵਰਸਿਟੀ ਨੂੰ ਜਦੋਂ ਜਵਾਬ ਮੰਗਿਆ ਜਾ ਰਿਹਾ ਸੀ ਤੇ ਉਹਨਾਂ ਨੇ ਪਹਿਲੇ ਜਵਾਬ ਕਿਉਂ ਨਹੀਂ ਦਿੱਤਾ? ਜਿਹੜੇ 14 ਸਵਾਲ ਉਹਨਾਂ ਨੂੰ ਪੁੱਛੇ ਗਏ ਨੇ, ਉਹਨਾਂ ਨੇ ਉਹਨਾਂ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ। ਕਿਉਂ ਸੈਂਟਰਲ ਇਨਫੋਰਮੇਸ਼ਨ ਕਮਿਸ਼ਨ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ? ਕਿਉਂ ਸਿਰਫ ਪੋਲੀਟੀਕਲੀ ਜਵਾਬ ਆਇਆ? ਇਹ ਜਿਹੜੀਆਂ ਚੀਜ਼ਾਂ ਕਈ ਸਵਾਲ ਖੜੇ ਕਰਦੀਆਂ।
ਓਕੇ ਵੀਰ ਜੀ। ਸੋ ਵੀਰ ਜੀ, ਇਹ ਤਾਂ ਅਸੀਂ ਨਰਿੰਦਰ ਮੋਦੀ ਦੀ ਡਿਗਰੀ ਦੇ ਬਾਰੇ ਗੱਲਬਾਤ ਕੀਤੀ, ਪਰ ਹੋਰ ਇਸ਼ੂਜ਼ ਦੇ ਉੱਪਰ ਵੀ ਅਸੀਂ ਤੁਹਾਡੇ ਵਿਚਾਰ ਲੈਣੇ ਚਾਹਾਂਗੇ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਪੀਲੀਭੀਤ ਦੀਆਂ ਘਟਨਾਵਾਂ ਤੋਂ। ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਮਹੀਨੇ ਅਤੇ ਪਿਛਲੇ ਕੁਝ ਦਿਨਾਂ ਤੋਂ ਪੀਲੀਭੀਤ ਦੀਆਂ ਦੋ ਘਟਨਾਵਾਂ ਸਾਡੇ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਪਹਿਲੀ ਜਿਹੜੀ ਸੀਗੀ ਕਿ ਕਿਸ ਤਰ੍ਹਾਂ 1991 ਦੇ ਵਿੱਚ ਰਿਲੀਜੀਅਸ ਟੂਰਿਸਟ ਬੱਸ ਦੇ ਵਿੱਚੋਂ 11 ਸਿੰਘਾਂ ਨੂੰ ਕੱਢਿਆ ਗਿਆ ਸੀ, ਉਹਨਾਂ ਦਾ ਫੇਕ ਐਨਕਾਊਂਟਰ ਕੀਤਾ ਗਿਆ ਸੀ। 25 ਸਾਲ ਬਾਅਦ, ਯਾਨੀ ਕਿ ਪਿਛਲੇ ਮਹੀਨੇ 2016 ਨੂੰ 47 48 ਪੁਲਿਸ ਆਫੀਸਰਸ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ, ਫਾਈਨ ਹੋਇਆ। ਇਹ ਤਾਂ ਸੀਗੀ ਇੱਕ ਘਟਨਾ। ਹੁਣ ਦੂਸਰੀ ਘਟਨਾ ਸਾਹਮਣੇ ਆਈ ਹੈ 2-3 ਦਿਨ ਪਹਿਲਾਂ ਕਿ ਕਿਸ ਤਰ੍ਹਾਂ ਨਵੰਬਰ 8 1994 ਦੀ ਰਾਤ ਨੂੰ 28 ਟਾਡਾ ਦੇ ਅਧੀਨ ਜਿਹੜੇ ਸਿੱਖ ਕੈਦੀ ਸੀ, ਉਹਨਾਂ ਨੂੰ ਆਫੀਸਰਸ ਨੇ, ਜੇਲ੍ਹ ਕੈਦੀਆਂ ਨੇ ਕੱਢ ਕੇ ਬਾਹਰ ਤਸ਼ੱਦਦ ਕੀਤਾ ਰੋਡਸ ਦੇ ਨਾਲ ਐਂਡ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਜਿਨ੍ਹਾਂ ਤਸ਼ੱਦਦ ਨਾ ਸਹਿੰਦੇ ਹੋਏ 7 ਜਿਹੜੇ ਕੈਦੀ ਸੀਗੇ, ਸਿੱਖ ਕੈਦੀ ਸੀਗੇ, ਉਹ ਉਸੇ ਵੇਲੇ ਉਹਨਾਂ ਦੀ ਡੈਥ ਹੋ ਗਈ, ਸ਼ਹੀਦ ਹੋ ਗਏ। ਜਿਹੜੇ ਬਾਕੀ ਦੇ 21 ਸੀਗੇ, ਉਹਨਾਂ ਵਿੱਚ ਕਾਫੀ ਜ਼ਖਮੀ ਹੋਏ ਸੀ, ਕਾਫੀ ਡਿਸੇਬਲਡ ਹੋਏ। ਕੇਸ ਕੋਰਟ ਦੇ ਵਿੱਚ ਚੱਲਿਆ। 2007 ਦੇ ਵਿੱਚ ਜਿਹੜਾ ਇਹ ਕੇਸ ਸੀਗਾ ਵਿਡਰਾ ਕਰ ਦਿੱਤਾ ਗਿਆ। ਤੁਸੀਂ ਇਹਨਾਂ ਦੋਵਾਂ ਘਟਨਾਵਾਂ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਸਾਨੂੰ ਤਾਂ ਕਦੇ ਕੋਈ ਭਰਮ ਨਹੀਂ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ 1980s ਦੇ ਵਿੱਚ ਤੇ 90s ਦੇ ਵਿੱਚ ਮਸਲੂਮ ਸਿੱਖਾਂ ਦਾ ਕਿਰਦਾਰ ਖੇਡਿਆ ਗਿਆ, ਕਿਸ ਤਰ੍ਹਾਂ ਦੇ ਨਾਲ ਉੱਥੇ ਜਿਹੜੀ ਸਰਕਾਰ ਨੇ, ਮੀਡੀਆ ਨੇ ਇੱਕ ਨਫ਼ਰਤ ਦਾ ਮਾਹੌਲ ਖੜਾ ਕੀਤਾ, ਕਿਸ ਤਰ੍ਹਾਂ ਦੇ ਨਾਲ ਫੇਕ ਐਨਕਾਊਂਟਰ ਕੀਤੇ। ਪਰ ਇਹ ਜਿਹੜੀਆਂ ਗੱਲਾਂ ਨੇ, ਜਿਹੜੀਆਂ ਯੂਪੀ ਤੋਂ ਨਿਕਲ ਕੇ ਆ ਰਹੀਆਂ ਨੇ, ਤੇ ਇਹ ਸੱਚ ਹੀ ਨੇ ਜੋ ਹਾਲਾਤ ਹੋਏ ਨੇ। ਉਹ ਮੁਸਲਮਾਨਾਂ ਨਾਲ ਵੀ ਹੋਇਆ। ਘਟਨਾ ਉੱਧਰ ਦੀ ਵੀ ਹੈ, ਜਦੋਂ ਇਹ ਯੂਪੀ ਦੀ ਪੁਲਿਸ ਨੇ 40 ਮੁਸਲਮਾਨਾਂ ਦਾ ਵੀ ਕਤਲ ਕਰ ਦਿੱਤਾ ਸੀ, ਉਹ ਵੀ ਕੇਸ ਦਾ ਕੁਝ ਨਹੀਂ ਬਣਿਆ। ਤੇ ਚਲੋ ਹੁਣ ਜਿਹੜੀ ਉਹ ਵੀ ਪੀਲੀਭੀਤ ਦੀ ਘਟਨਾ ਸੀ, ਜਿਹੜੇ ਰਿਲੀਜੀਅਸ ਟੂਰ ਤੇ ਗਏ ਸੀ ਤੇ ਉਹਨਾਂ ਦੀ ਉਹਦੇ ਵਿੱਚ ਜੱਜ ਨੇ, ਹਾਲਾਂਕਿ ਉਸ ਕੇਸ ਨੂੰ ਵੀ ਮੁਲਾਇਮ ਸਿੰਘ ਯਾਦਵ ਦੀ ਸਰਕਾਰ ਨੇ ਬੰਦ ਕਰਨ ਦੀ ਸਿਫਾਰਿਸ਼ ਕਰ ਦਿੱਤੀ ਸੀ। ਤੇ ਇਹ ਸਾਰਾ ਇਹਨਾਂ ਨੇ ਆਪਣੀ ਪ੍ਰੋਟੈਕਸ਼ਨ ਦੇ ਵਿੱਚ ਚਲਾਇਆ। ਤੇ ਹੁਣ ਇੱਕ ਹੋਰ ਘਟਨਾ ਆ ਗਈ ਤੇ Punjab ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਹੋਏ, ਜਿਹੜੇ ਸਿੱਖਾਂ ਦਾ ਮਾਸੂਮ ਦਾ ਕਤਲ ਕੀਤਾ ਗਿਆ, ਤੇ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਕੱਢਿਆ, ਉਹਨਾਂ ਨੇ ਸਾਰੇ ਜਿੰਨੇ ਵੀ ਆਪਣੀਆਂ ਸ਼ਮਸ਼ਾਨ ਘਾਟ ਨੇ ਇੱਥੋਂ ਜਾ ਕੇ ਰਿਕਾਰਡ ਕੱਢਿਆ। ਇਹ ਤਾਂ ਅੰਮ੍ਰਿਤਸਰ ਦੇ ਆਸ-ਪਾਸ ਹੀ ਕੱਢਿਆ ਸੀ, ਜਿਹਦੇ 2000 ਜਿਹੜੀਆਂ ਲਾਵਾਰਿਸ ਲਾਸ਼ਾਂ ਦੀ ਗੱਲ ਆ ਗਈ ਸਾਹਮਣੇ। ਜੇ ਪੂਰੇ Punjab ਦੀ ਗੱਲ ਕਰੀਏ ਤੇ ਹੋਰ ਹਜ਼ਾਰਾਂ ਲਾਸ਼ਾਂ ਜਿਹੜੀਆਂ ਉਹ ਮਸਲੂਮ ਲੋਕਾਂ ਦਾ ਕੋਈ ਰਿਕਾਰਡ ਨਹੀਂ, ਜਦੋਂ ਪੁਲਿਸ ਵੀ ਨਹੀਂ ਕਹਿੰਦੀ ਕਿ ਬਈ ਇਹਨਾਂ ਦਾ ਕੋਈ ਕਿਸੇ ਖਾੜਕੂ ਗਤੀਵਿਧੀ ਕੋਈ ਹੱਥ ਸੀ, ਫਿਰ ਇਹ ਇਹਨਾਂ ਦਾ ਜਵਾਬ ਕੌਣ ਦੇਵੇਗਾ? ਤੇ ਇਹ ਤਾਂ Punjab ਵਿੱਚ ਹੋਇਆ, ਇਹਦੀ ਪੂਰੀ ਇੱਕ ਜਾਂਚ ਹੋਣੀ ਚਾਹੀਦੀ ਹੈ, ਇਹਦਾ ਪੂਰਾ ਇੱਕ ਕਮਿਸ਼ਨ ਬੈਠਣਾ ਚਾਹੀਦਾ। ਜਦ ਤੱਕ ਨਹੀਂ ਹੋਏਗਾ, ਉਹਨਾਂ ਪੁਲਿਸ ਵਾਲਿਆਂ ਨੂੰ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਤਦ ਤੱਕ Punjab ਦੇ ਵਿੱਚ ਇੱਕ ਜਿਹੜੀ ਇੱਕ ਇਨਸਾਫ ਦੀ ਗੱਲ ਕਹੂੰਗੀ ਉਹ ਨਹੀਂ ਰਹੇਗੀ, ਉਹ ਕਿਤੇ ਨਾ ਕਿਤੇ ਰੜਕਦੀ ਰਹੇਗੀ।
ਓਕੇ, ਸੋ ਵੀਰ ਜੀ, ਤੁਸੀਂ ਗੱਲ ਕੀਤੀ ਹੈ and I agree with you. ਜਿਸ ਤਰ੍ਹਾਂ 91 ਦਾ ਕੇਸ ਲੈ ਲਿੱਤਾ ਅਸੀਂ, ਜਦ 25 ਸਾਲ ਬਾਅਦ ਇਨਸਾਫ ਮਿਲਿਆ, ਇਨਸਾਫ ਵੀ ਪਤਾ ਨਹੀਂ ਕਿਸ ਤਰ੍ਹਾਂ ਮਿਲਿਆ, ਮਿਲਿਆ ਨਾ ਬਰਾਬਰ ਹੀ ਹੈ। ਪਰ ਜਿਸ ਤਰ੍ਹਾਂ 1994 ਦੇ ਵਿੱਚ ਆਹ ਸੱਤ ਜਿਹੜੇ ਸਿੰਘ ਸੀਗੇ, ਇਸ ਨੂੰ ਇਹਨਾਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਜਿਹੜੇ ਬਾਕੀ 21 ਬਚ ਵੀ ਗਏ ਨੇ, ਉਹ ਕਿੰਨਾ ਇਹਨਾਂ ਸਾਲਾਂ ਦੇ ਵਿੱਚ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜੀ ਰਹੇ ਨੇ, ਇਹ ਵੀ ਸਾਡੇ ਸਾਹਮਣੇ ਹੈਗਾ। ਸਿੱਖਾਂ ਦੇ ਕੇਸ ਵਿੱਚ ਬਹੁਤ ਸਾਰੇ ਐਸੇ ਕੇਸਿਸ ਨੇ ਜਿਹੜੇ ਹਜੇ ਵੀ ਲਟਕਦੇ ਰਹੇ ਨੇ। ਕੁਐਸਚਨ ਹੁੰਦਾ ਹੈ ਕਿ ਨਵੰਬਰ 1984 ਦਾ ਕੇਸ ਵੀ ਹੈਗਾ ਵਾ, ਈਵਨ ਦੋ ਤੁਸੀਂ ਵੀ ਇਸ ਸੰਬੰਧੀ ਵਿਧਾਨ ਸਭਾ ਦੇ ਵਿੱਚ ਸਪੀਚ ਦਿੱਤੀ ਹੈ, ਸਟਿਲ ਕੋਈ ਖਾਸ ਕਾਰਵਾਈ ਇਹਨਾਂ ਜਿਹੜੇ ਸਿੱਖਾਂ ਦੇ ਕੇਸਿਸ ਨੇ ਇਹਨਾਂ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੀ। ਤੁਹਾਨੂੰ ਕੀ ਲੱਗਦਾ ਹੈ ਕਿ ਲਾਈਕ ਵਾਟਸ ਗੋਨਾ ਹੈਪਨ? ਜਿਹੜੇ ਸਿੱਖਾਂ ਦੇ ਕੇਸਿਸ ਨਾਲ 1, 2, 3 ਬਹੁਤ ਹਜ਼ਾਰਾਂ ਦੇ ਲਟਕ ਰਹੇ ਨੇ, ਕਾਫੀ ਸਿੱਖਾਂ ਦੇ ਕੇਸਿਸ ਦੇ ਵਿੱਚ ਇਨਸਾਫ ਕੋਈ ਸਾਹਮਣੇ ਆ ਹੀ ਨਹੀਂ ਰਿਹਾ। What do you think what's gonna happen? ਕਿਸ ਤਰਫ ਜਾ ਰਿਹਾ ਸਾਰਾ ਪੈਟਰਨ?
ਦੇਖੋ, 1984 ਦਾ ਵੀ ਜਿਹੜਾ ਕੇਸ ਹੈ, ਫਿਰ ਟਾਈਟਲਰ ਵਾਲਾ ਮਾਮਲਾ ਵੀ ਹੈ, ਇਹਦੇ ਵਿੱਚ ਵੀ ਉਹ ਜਿਹੜਾ ਅਭਿਸ਼ੇਕ ਵਰਮਾ ਦੀ ਆਈ ਹੈ। ਸੀਬੀਆਈ ਜਿਹੜੀ ਉਹਨੂੰ ਵਾਰ-ਵਾਰ ਬਚਾਉਂਦੀ ਰਹੀ ਹੈ, ਤਿੰਨ ਵਾਰ ਤੇ ਕਲੀਨ ਚਿੱਟ ਦੇ ਚੁੱਕੀ ਹੈ, ਛਿੱਤਰ ਵੀ ਖਾ ਲਏ ਇਹਨਾਂ ਨੇ। ਇਹਦੇ ਵਿੱਚ ਮੈਂ ਇੱਕ ਹੋਰ ਗੱਲ ਜ਼ਰੂਰ ਕਹਾਂਗਾ, ਕਿਤੇ ਨਾ ਕਿਤੇ ਸਾਡੀ ਜਿੱਥੇ ਸਰਕਾਰਾਂ, ਇਨਵੈਸਟੀਗੇਸ਼ਨ ਏਜੰਸੀ ਤੇ ਪੂਰੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਦੋਸ਼ੀ ਨੇ, ਉੱਥੇ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਵੀ ਆਪਣੇ ਜਿਹੜੇ ਵਿਟਨੈਸਸ ਸੀ ਉਹਨਾਂ ਨੂੰ ਪ੍ਰੋਟੈਕਸ਼ਨ ਨਹੀਂ ਦਿੱਤੀ ਤੇ ਉਹ ਕਈ ਵਿਟਨੈਸਸ ਆਪਣੇ ਹੋਸਟਾਈਲ ਹੋ ਗਏ, ਉਹਨਾਂ ਨੇ ਆਪਣੇ ਬਿਆਨ ਬਦਲ ਦਿੱਤੇ, ਜਿਨ੍ਹਾਂ ਦਾ ਫਾਇਦਾ ਇਹਨਾਂ ਕਾਤਲਾਂ ਨੂੰ ਹੋਇਆ।
ਜੀ ਓਕੇ
ਕਈ ਵਿਟਨੈਸਸ ਐਸੇ ਨੇ ਜਿਹੜੇ ਟਾਈਟਲਰ ਦੇ ਖਿਲਾਫ, ਜਿਹੜੇ ਅੱਜ ਵੀ ਅਮਰੀਕਾ ਦੇ ਵਿੱਚ ਨੇ, ਉਹ ਕਦੇ ਅਪੀਅਰ ਨਹੀਂ ਹੋਏ, ਉਹ ਕਦੇ ਸਾਹਮਣੇ ਆ ਕੇ ਉਹਨਾਂ ਨੇ ਕਿਹਾ ਨਹੀਂ ਇੱਥੇ ਗਵਾਹੀ ਦੇਣ ਅਸੀਂ ਆ ਗਏ ਹਾਂ।
ਜੀ ਜੀ ਓਕੇ ਜੀ
ਇਹ ਵੀ ਇੱਕ ਗੱਲ ਹੈ ਜਿਹਨੂੰ ਸੀਬੀਆਈ ਨੇ ਕਹਿ ਤਾ ਸਾਨੂੰ ਮਿਲ ਹੀ ਨਹੀਂ ਰਹੇ। ਇਹ ਹਿੰਮਤ ਤਾਂ ਫਿਰ ਦਿਖਾਉਣੀ ਚਾਹੀਦੀ ਹੈ ਨਾ ਤੇ ਅੱਗੇ ਆਉਣਾ ਚਾਹੀਦਾ। ਬਾਕੀ ਸੱਚਾਈ ਇਹ ਹੈ 30-35 ਸਾਲ ਜਦੋਂ 1984 ਹੋਇਆ ਜਾਂ ਉਸ ਤੋਂ Punjab ਦੇ ਹਾਲਾਤ ਚੱਲਦੇ ਰਹੇ, ਉੱਥੇ ਜਿਹੜਾ ਐਮਰਜੈਂਸੀ ਆਈ ਸੀ, ਕਾਂਗਰਸ ਨੇ ਲਗਾਤਾਰ ਰੂਲ ਕੀਤਾ ਤੇ 1996 ਤੱਕ ਕਾਂਗਰਸ ਹੀ ਸੈਂਟਰ 'ਚ ਰਹੀ, ਕਾਂਗਰਸ ਹੀ Punjab ਦੇ ਵਿੱਚ ਰੂਲ ਕਰਦੀ ਰਹੀ ਤੇ ਉਹਨੇ ਸਾਰੇ ਐਵੀਡੈਂਸ ਖਤਮ ਕੀਤੇ।
ਜੀ ਜੀ
ਉਹਨੇ ਸਾਰਾ ਜਿਹੜਾ ਇੱਕ ਸਰਕਾਰੀ ਤਾਨਾਸ਼ਾਹੀ ਦੇ ਨਾਲ ਉਹਨੇ ਸਾਰਾ ਕੁਝ ਕੰਮ ਕੀਤਾ। ਤੇ ਹੁਣ ਅੱਜ ਉਸ ਚੀਜ਼ ਨੂੰ ਲੱਭਣਾ ਸੌਖਾ ਨਹੀਂ ਰਹਿ ਜਾਂਦਾ, ਕਿਉਂਕਿ ਕਾਨੂੰਨ ਦੀ ਜਿਹੜੀ ਨਿਗਾਹ ਦੇ ਵਿੱਚ ਵੀ ਕਿੰਨੇ ਗਵਾਹੀ ਦਿੱਤੀ, ਕਦੋਂ ਕੇਸ ਫਾਈਲ ਹੋਇਆ, ਕਦੋਂ FIR ਹੋਈ, ਕਦੋਂ ਬੰਦਾ ਸਾਹਮਣੇ ਆਇਆ ਨਹੀਂ ਆਇਆ, ਉਹ ਟੈਕਨੀਕਲ ਕਾਰਨ ਬਣਾ ਕੇ ਕਰਦੇ।
ਜੀ
ਪਰ ਮੇਰਾ ਮੰਨਣਾ ਇਹ ਸ਼ੁਰੂ ਤੋਂ ਰਿਹਾ ਕਿ ਇਹਨਾਂ ਕੇਸਿਸ ਨੂੰ ਬਿਲਕੁਲ ਜਿੱਦਾਂ ਆਊਟ ਆਫ ਦਾ ਵੇ ਇਹਨਾਂ ਨੂੰ ਲੈਣਾ ਚਾਹੀਦਾ।
ਹਾਂਜੀ ਜੀ
ਜਿਸ ਤਰ੍ਹਾਂ ਉੱਥੇ ਹਿਟਲਰ ਨੇ ਕੀਤਾ ਸੀ ਤੇ ਉਹਨਾਂ ਨੇ ਉਸ ਵੇਲੇ ਜਿਸ ਤਰ੍ਹਾਂ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸੇ ਤਰ੍ਹਾਂ ਦੇ ਨਾਲ ਹੋਣ ਦੀ ਕੋਸ਼ਿਸ਼ ਹੋਣੀ ਚਾਹੀਦੀ, ਕਿਉਂਕਿ ਜਿਸ ਇੱਕ ਨਾਰਮਲ ਉਹਦੇ ਚੱਲਣਗੇ ਤਾਂ ਫਿਰ ਜਿਹੜੀ ਪੁਲਿਸ ਹੈ, ਜਿਹਨੇ ਇਨਵੈਸਟੀਗੇਸ਼ਨ ਕਰਨੀ ਹੈ, ਜਿਸ ਪੁਲਿਸ ਨੇ ਉੱਥੇ ਇਨਸਾਫ ਕਰਨਾ, ਜਦੋਂ ਹੀ ਕਾਤਲ ਹੈ, Punjab ਹੋਏ ਭਾਵੇਂ ਦਿੱਲੀ ਹੋਵੇ, ਤੇ ਫਿਰ ਇਨਸਾਫ ਨਹੀਂ ਹੋ ਸਕਦਾ।
ਓਕੇ, ਸੋ ਵੀਰ ਜੀ, ਤੁਸੀਂ ਨਵੰਬਰ 1984 ਦੇ ਸਿੱਖ ਜੈਨੋਸਾਈਡ ਦੀ ਗੱਲ ਕੀਤੀ, ਤੁਸੀਂ ਮੈਂਸ਼ਨ ਕੀਤਾ ਜਗਦੀਸ਼ ਟਾਈਟਲਰ ਦਾ ਨਾਮ, ਪਰ ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਤੋਂ ਜਗਦੀਸ਼ ਟਾਈਟਲਰ ਵੀ ਕਾਫੀ ਸੁਰਖੀਆਂ ਦੇ ਵਿੱਚ ਹੈ, ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ। I don't know if it's true or not, ਪਰ ਸੁਣਨ ਦੇ ਵਿੱਚ ਆਇਆ ਕਿ ਜਗਦੀਸ਼ ਟਾਈਟਲਰ ਜਿਹੜਾ ਹੈ ਅਕਾਲ ਤਖਤ ਸਾਹਿਬ ਦੇ ਅੱਗੇ ਆਪਣੇ ਬੇਕਸੂਰ ਹੋਣ ਦਾ ਪੱਖ ਰੱਖਣਾ ਚਾਹੁੰਦਾ ਹੈ ਅਤੇ ਮਾਫੀ ਮੰਗਣਾ ਚਾਹੁੰਦਾ ਹੈ। What do you want to say about that? ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਤਰ੍ਹਾਂ ਇੱਕ ਪੋਲੀਟੀਕਲ ਨਾਟਕਬਾਜ਼ੀ ਤੇ ਮੈਨੂੰ ਲੱਗਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਇੱਥੇ ਬਾਹਰ ਆਇਆ ਸੀ ਤੇ ਉੱਥੇ ਉਹਨੂੰ ਸਿੰਘਾਂ ਨੇ ਪੁੱਛਿਆ ਕਿ ਵੀ ਜਗਦੀਸ਼ ਟਾਈਟਲਰ ਬਾਰੇ ਵੀ ਕਹਿਣਾ ਕਿ ਇਹ ਦੋਸ਼ੀ ਨਹੀਂ ਹੈ, ਇਹਦਾ ਪੱਖ ਪੂਰਦਾ, ਕਹਿੰਦਾ ਕਿ ਨਹੀਂ, ਉਹਨੇ ਕੁਝ ਨਹੀਂ ਕੀਤਾ। ਜਦੋਂ ਉਹਨਾਂ ਨੇ ਫਿਰ ਚੰਗੀ ਤਰ੍ਹਾਂ ਉਹਦੀ ਖਬਰ ਲਈ ਤੇ ਉਹਨਾਂ ਨੂੰ ਸਮਝ ਆ ਗਿਆ ਕਿ 84 ਦਾ ਇਸ਼ੂ ਜਿਹੜਾ ਏਦਾਂ ਦਾ ਕਿ ਜਗਦੀਸ਼ ਟਾਈਟਲਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਸੰਬੰਧ ਰਹੇ ਨੇ, ਇਹਨਾਂ ਦੇ ਆਪਸ ਵਿੱਚ ਕੁਝ ਕਾਰੋਬਾਰ ਵੀ ਹੈ, ਕਿਨੇ ਉਹਨੂੰ ਕੋਈ ਸਲਾਹ ਦਿੱਤੀ, ਮੈਨੂੰ ਲੱਗਦਾ ਕਿ ਵੀ ਤੂੰ ਮਾਫੀ ਮੰਗ ਲੈ, ਸ਼ਾਇਦ Punjab ਦੇ ਵਿੱਚ ਇਲੈਕਸ਼ਨ ਆਉਣ ਵਾਲਾ ਇਸ਼ੂ ਬਣਿਆ ਰਹੇਗਾ, ਤੇਰੇ ਮਾਫੀ ਮੰਗਣ ਨਾਲ ਜਿਹੜਾ 84 ਦਾ ਅਸਰ ਜਿਹੜਾ ਉਹ ਕਾਂਗਰਸ ਤੇ ਨਾ ਪਵੇ। ਇਸ ਕਰਕੇ ਮੈਨੂੰ ਲੱਗਦਾ ਕਿ ਰਾਜਨੀਤਿਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਨਹੀਂ ਤੇ ਜਿਹੜਾ ਟਾਈਟਲਰ ਹੈ, ਉਹਨੇ ਸੁਰਿੰਦਰ ਸਿੰਘ ਗ੍ਰੰਥੀ ਜਿਹੜਾ ਮੇਨ ਵਿਟਨੈਸ ਸੀ, ਉਹਦੇ ਮੁੰਡੇ ਨੂੰ ਬਾਹਰ ਭਜਵਾਇਆ ਕੈਨੇਡਾ, ਨਰਿੰਦਰਪਾਲ ਸਿੰਘ ਨੂੰ, ਨਾਲੇ ਉਹਦੇ ਤੇ $50,000 ਭੇਜੇ ਤਾਂ ਕਿ ਉਹ ਹੋਸਟਾਈਲ ਹੋ ਜਾਏ, ਉਹ ਗਵਾਹੀ ਬਦਲ ਦੇਵੇ। ਉਹਨੇ ਬਦਲ ਦਿੱਤੀ। ਇਹ ਸਾਰੀ ਗੱਲ ਜਿਹੜੀ ਹੈ, ਜਿਹੜਾ ਇਸ ਵੇਲੇ ਤਿਹਾੜ ਤੇ ਬੰਦ ਹੈ ਅਭਿਸ਼ੇਕ ਵਰਮਾ, ਇੱਕ ਡਿਫੈਂਸ ਡੀਲ ਦੇ ਵਿੱਚ ਜਿਹੜਾ ਦਾ ਮਿੱਤਰ ਹੈ, ਉਹਨੇ ਐਫੀਡੇਵਿਟ ਦੇ ਕੇ ਵੀ ਕਹੀ ਹੈ। ਮੇਰੇ ਕੋਲ ਹੁਣੇ ਕੁਝ ਨਵੇਂ ਕਾਗਜ਼ ਆਏ ਨੇ, ਅਭਿਸ਼ੇਕ ਵਰਮਾ ਦੇ ਉੱਤੇ ਵੀ ਦਬਾਅ ਪੈ ਰਿਹਾ ਹੈ। ਉਹਦੀ ਵਾਈਫ ਹੈ ਅੰਕਾ ਵਰਮਾ, ਜਿਹੜੀ ਬਾਹਰ ਦੀ ਹੈ, ਉਹਦੇ ਉੱਤੇ ਵੀ ਹਮਲਾ ਹੋਇਆ ਹੈ ਤਿਹਾੜ ਦੇ ਅੰਦਰ। ਉਹਨੇ ਸੀਬੀਆਈ ਨੂੰ ਵੀ ਲਿਖਿਆ, ਉਹਨੇ ਉਹ ਕੁਝ ਕਾਗਜ਼ ਮੇਰੇ ਕੋਲ ਵੀ ਭੇਜੇ ਨੇ ਜਿਹੜੇ ਮੈਂ ਅੱਗੇ ਨਸ਼ਰ ਕੀਤੇ ਨੇ ਕਿ ਇਹ ਸਭ ਚੱਲ ਰਿਹਾ ਹੈ। ਤੇ ਇੱਕ ਪਾਸੇ ਆਪਣੇ ਖਿਲਾਫ ਗਵਾਹਾਂ ਦੇ ਉੱਤੇ ਉਹਨੂੰ ਆਪਣੀ ਗਵਾਹੀ ਬਦਲਣ ਵਾਸਤੇ ਦਬਾਅ ਪਾ ਰਿਹਾ ਹੈ, ਤੇ ਦੂਜੇ ਪਾਸੇ ਜਿਹੜਾ ਹੈ ਕੀ ਹੈ ਢੋਂਗ ਕਰ ਰਿਹਾ ਕਿ ਜੀ ਮੈਨੂੰ ਮਾਫ ਕਰ ਦਿਓ ਜੀ, ਗਲਤੀ ਹੋ ਗਈ ਤਾਂ।
ਜੀ, ਸੋ ਵੀਰ ਜੀ, ਅਸੀਂ ਆਮ ਆਦਮੀ ਪਾਰਟੀ ਬਾਰੇ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਇੱਕ ਹੋਰ ਇਸ਼ੂ ਤੁਹਾਡੇ ਵਿਊਜ਼ ਲੈਣਾ ਚਾਹਾਂਗੀ। ਜਿਸ ਤਰ੍ਹਾਂ ਹੁਣ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਮਾਫੀ ਦੀ ਗੱਲ ਕੀਤੀ ਕਿ ਇਹ ਮਾਫੀ ਮੰਗਣ ਜਾਏ, ਪਹਿਲਾਂ ਸੱਚਾ ਸੌਦਾ ਸਾਧ ਵਾਲੇ ਸੀਗੇ, ਡੇਰਿਆਂ ਵਾਲੇ ਬਾਬੇ ਸੀ, ਉਹਨਾਂ ਨੇ ਮਾਫੀ ਮੰਗੀ ਸੀ, ਕਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੇ ਆਪਣਾ ਡਿਸੀਜਨ ਦਿੱਤਾ ਸੀਗਾ। ਪਰ ਜਿਸ ਤਰ੍ਹਾਂ ਬਹੁਤ ਸਾਰੀਆਂ ਹੋਰ ਵੀ ਇਸ ਤਰ੍ਹਾਂ ਡਿਸੀਜਨ ਸਾਹਮਣੇ ਆਏ ਨੇ, ਪਰ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਦਾ ਕਹਿਣਾ ਹੈ ਕਿ there is no interference in Akal Takht decision, ਕਿ ਜਾਣੀ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਵੀ ਡਿਸੀਜਨ ਦਿੱਤੇ ਜਾਂਦੇ ਨੇ ਜਾਂ ਹੁਕਮਨਾਮੇ ਲਿੱਤੇ ਜਾਂਦੇ ਨੇ ਜਾਂ ਜਾਰੀ ਕੀਤੇ ਜਾਂਦੇ ਨੇ, ਇਹ ਸਾਰੇ ਸਿੱਖ ਰਵਾਇਤਾਂ ਅਨੁਸਾਰ ਹੁੰਦੇ ਨੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅਕਾਲ ਤਖਤ ਸਾਹਿਬ ਤਾਂ ਉਹਦਾ ਕੰਮ ਹੀ ਸਿੱਖ ਜਿਹੜੇ ਇਸ਼ੂਜ਼ ਨੇ ਉਹਨਾਂ ਨੂੰ ਡਿਫਾਈਨ ਕਰਨਾ, ਉਹਨਾਂ ਦੇ ਉੱਤੇ ਆਪਣੀ ਰਾਏ ਦੇਣਾ ਤੇ ਉਹਨਾਂ ਨੂੰ ਕਲੀਅਰ ਕਰਨਾ ਹੈ, ਤੇ ਇੱਕ ਸਿੱਖ ਦੇ ਤੌਰ ਦੇ ਉੱਤੇ ਜੋ ਵੀ ਫੈਸਲੇ ਉੱਥੇ ਹੁੰਦੇ ਨੇ ਸਿੱਖ ਰਵਾਇਤਾਂ ਅਨੁਸਾਰ ਹੀ ਹੋਣੇ ਚਾਹੀਦੇ ਨੇ, ਪਰ ਹੁੰਦੇ ਨਹੀਂ ਪਏ ਅੱਜ ਕੱਲ੍ਹ। ਭਾਵੇਂ ਉਸ ਅਗਲੇ ਸੁੱਚੇ ਸੌਦੇ ਵਾਲੇ ਦਾ ਮਸਲਾ ਹੋਵੇ, ਕਦੇ ਉਹਨੂੰ ਮਾਫ ਕਰਤਾ, ਕਦੇ ਉਹਨੂੰ ਮਾਫੀ ਵਾਪਸ ਲੈ ਲਈ, ਤੇ ਕਦੇ ਵਿੱਚ ਕੀ ਗੜਬੜ ਕੀਤੀ, ਕੀ ਨਹੀਂ ਕੀਤੀ, ਤੇ ਹੋਰ ਵੀ ਜਿਹੜੇ ਵੀ ਇਸ਼ੂਜ਼ ਆਉਂਦੇ ਨੇ ਉਹਨਾਂ ਨੂੰ ਪੰਥਕ ਰਵਾਇਤਾਂ ਦੇ ਅਨੁਸਾਰ ਟੈਕਲ ਕਰਨ ਦੀ ਬਜਾਏ ਉੱਥੇ ਤੇ ਫਿਰ ਜਦੋਂ ਬਾਦਲ ਜੀ ਕਹਿੰਦੇ ਉਹੀ ਕੰਮ ਹੁੰਦਾ। ਇਸ ਕਰਕੇ ਇਸ ਮਸਲੇ ਦੇ ਵਿੱਚ ਕੋਈ ਗੱਲ ਚੁੱਕਦੀ ਕਿ ਉਹ ਆਪਣੀ ਅਥਾਰਟੀ, ਆਪਣੀ ਵਿਸ਼ਵਸਨੀਯਤਾ, ਆਪਣੀ ਕ੍ਰੈਡੀਬਿਲਿਟੀ ਜਿਹੜੇ ਉੱਥੇ ਦੇ ਬੈਠੇ ਜਥੇਦਾਰ ਨੇ ਉਹ ਖੋ ਚੁੱਕੇ।
ਓਕੇ, ਸੋ ਵੀਰ ਜੀ, ਜਿਸ ਤਰ੍ਹਾਂ ਕੁਝ ਹਫ਼ਤੇ ਪਹਿਲਾਂ ਸੀਸਗੰਜ ਸਾਹਿਬ, ਜਿਹੜਾ ਕਿ ਗੁਰੂ ਘਰ ਹੈ ਦਿੱਲੀ ਦੇ ਵਿੱਚ, ਉੱਥੇ ਐਮਸੀਡੀ ਵੱਲੋਂ ਸ਼ਬੀਲ ਵਾਲੀ ਜਿਹੜੀ ਥਾਂ ਸੀਗੀ ਉਹ ਢਾਹ ਦਿੱਤੀ ਗਈ ਸੀਗੀ। ਅਸੀਂ ਇਸ ਘਟਨਾ ਸੰਬੰਧੀ ਬਹੁਤ ਸਾਰੀ ਵੱਖ-ਵੱਖ ਸ਼ਖਸੀਅਤਾਂ ਨਾਲ ਗੱਲਬਾਤ ਕੀਤੀ, ਉਹਨਾਂ ਸਾਨੂੰ ਸਮਝਾਇਆ ਤੇ ਦੱਸਿਆ, ਤੁਹਾਨੂੰ ਵੇਰਵਾ ਵੀ ਦਿੱਤਾ ਕਿ ਕਿਸ ਤਰ੍ਹਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਗੀ ਉਹ ਵੀ ਉੱਥੇ ਮੌਜੂਦ ਨਹੀਂ ਸੀ। ਐਂਡ ਇਹ ਵੀ ਸੁਣਨ ਦੇ ਵਿੱਚ ਆਇਆ ਸੀਗਾ ਕਿ ਆਹ ਜਿਹੜੀ ਆਮ ਆਦਮੀ ਪਾਰਟੀ ਹੈ ਉਸ ਦਾ ਵੀ ਉਹਨਾਂ ਦੇ ਐਮਐਲਏ ਦਾ, ਲੋਕਲ ਐਮਐਲਏ ਦਾ ਇਸ ਸਭ ਦੇ ਵਿੱਚ ਹੱਥ ਹੈਗਾ, ਕਾਰਗੁਜ਼ਾਰੀ ਹੈਗੀ ਆ। ਇਸ ਨੂੰ ਤੁਸੀਂ ਕਿਵੇਂ ਡਿਫਾਈਨ ਕਰਦੇ ਹੋ? ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਵਿੱਚ ਕੀ ਹੈ ਕਿ ਇਹ ਜਿਹੜਾ ਕੇਸ ਹੈ ਨਾ, ਇਹ ਬਹੁਤ ਪੁਰਾਣਾ ਚੱਲ ਰਿਹਾ, ਤਕਰੀਬਨ 2007 ਦਾ ਚੱਲ ਰਿਹਾ ਹੈ। ਇਹਦੇ ਵਿੱਚ ਜਿਹੜੀ PIL file ਕੀਤੀ ਹੋਈ ਹੈ ਉਹ ਮਾਨੁਸ਼ੀ ਸੰਗਠਨ ਹੈ ਮਧੂ ਕਿਸ਼ਵਰ ਦੀ। ਇਹ ਮਧੂ ਕਿਸ਼ਵਰ ਜਦੋਂ ਹੁਣੇ ਮੋਦੀ ਦਾ ਇਲੈਕਸ਼ਨ ਸੀ ਤੇ ਉਹਦੀ ਕੰਪੇਨ ਦੀ ਸਭ ਤੋਂ ਅੱਗੇ ਰਹਿਣ ਵਾਲੀ ਸੀ, ਬੀਜੇਪੀ ਦੀ ਕੰਪੇਨ ਨੂੰ ਹੈਡ ਕਰ ਰਹੀ ਸੀ ਮਧੂ ਕਿਸ਼ਵਰ। ਇਹਨੇ ਇਹ PIL ਪਾਈ ਹੋਈ ਹੈ ਕਿ ਇਹ ਜਿਹੜੀ ਇਨਕਰੋਚਮੈਂਟ ਨੇ ਇਹ ਕੁਛ ਹੈਗਾ ਤੋੜਿਆ ਜਾਵੇ। ਉਹਦੇ ਉੱਤੇ ਕੋਰਟ ਨੇ ਆਰਡਰ ਕੀਤਾ ਕਿ ਬਈ ਇਹ ਇਹਨਾਂ ਨੂੰ ਹਟਾਇਆ ਜਾਣਾ ਚਾਹੀਦਾ। ਇਹਦੇ ਵਿੱਚ ਨਾ ਤੇ ਦਿੱਲੀ ਸਰਕਾਰ ਦਾ ਆਰਡਰ ਸੀ, ਨਾ ਹੀ ਦਿੱਲੀ ਸਰਕਾਰ ਨੇ ਕਿਹਾ ਕਿ ਉਹਨੂੰ ਹਟਾਇਆ ਜਾਣਾ ਚਾਹੀਦਾ, ਪਰ ਇਹ ਉਹਨਾਂ ਨੇ ਆਰਡਰ ਦੇ ਦਿੱਤਾ ਤੇ ਉਸ ਆਰਡਰ ਨੂੰ ਇੰਪਲੀਮੈਂਟ ਕਰਨ ਵਾਸਤੇ 28 ਮਾਰਚ ਦੇ ਆਰਡਰ ਨੂੰ ਇੰਪਲੀਮੈਂਟ ਕਰਨ ਵਾਸਤੇ 30 ਤਰੀਕ ਦੀ ਮੀਟਿੰਗ ਹੋਈ, ਜਿਹਦੇ ਵਿੱਚ ਐਮਸੀਡੀ ਤੇ ਦਿੱਲੀ ਪੁਲਿਸ ਦੀ ਮੀਟਿੰਗ ਹੋਈ। ਉਹਦੇ ਵਿੱਚ ਐਮਸੀਡੀ ਨੇ ਕਿਉਂਕਿ ਇਨਕਰੋਚਮੈਂਟ ਹਟਾਣੀ ਸੀ, ਐਮਸੀਡੀ ਵੀ ਬੀਜੇਪੀ ਕੋਲ ਹੈ ਤੇ ਦਿੱਲੀ ਪੁਲਿਸ ਵੀ ਬੀਜੇਪੀ ਕੋਲ ਹੈ, ਕਿਉਂਕਿ ਸੈਂਟਰ ਗਵਰਨਮੈਂਟ ਕੋਲ ਹੈ। ਇਹਨਾਂ ਦੋਨੋਂ ਏਜੰਸੀਆਂ ਨੇ ਉਹਨੂੰ ਉੱਥੋਂ ਹਟਾਉਣ ਦਾ ਫੈਸਲਾ ਕੀਤਾ। ਉਹਦੇ ਵਿੱਚ ਇਹਨਾਂ ਨੇ ਡਿਸਾਈਡ ਕੀਤਾ, ਉਹਨਾਂ ਕੋਲ ਕਾਗਜ਼ ਸਾਰੇ ਪਏ ਤੇ ਇਹਨਾਂ ਨੇ 6 ਤਰੀਕ ਨੂੰ ਮਿੱਥ ਲਿਆ ਕਿ 6 ਤਰੀਕ ਨੂੰ ਆਪਾਂ ਇਹ ਕਾਰਵਾਈ ਕਰਾਂਗੇ। ਉਸ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਸ਼ਾਮ ਨੂੰ ਮੀਟਿੰਗ ਕੀਤੀ, ਜਿਹਦੇ ਵਿੱਚ ਇਹਨਾਂ ਨੇ ਜਿਹੜੀ ਸਾਡੀ ਲੋਕਲ ਐਮਐਲਏ ਅੰਕਲ ਨੂੰ ਬੁਲਾਇਆ, ਡੀਸੀ ਉੱਥੇ ਤੋਂ ਹਟਾਉਣ ਦਾ ਫੈਸਲਾ ਕੀਤਾ। ਉਹਨੇ ਕਿਹਾ ਕਿ ਤੁਸੀਂ ਸਾਰੀਆਂ ਸੰਬੰਧਿਤ ਧਿਰਾਂ ਨਾਲ ਗੱਲ ਕਰ ਲਿੱਤੀ ਹੈ ਸਾਰਾ ਕੁਝ, ਬਈ ਉਹਨਾਂ ਨਾਲ ਆਪਣੇ ਤਾਲਮੇਲ ਬਿਠਾ ਲਿੱਤਾ। ਉਹਨਾਂ ਨੇ ਕਿਹਾ ਹਾਂ ਜੀ, ਅਸੀਂ ਕਰਾਂਗੇ ਜੀ, ਕੋਈ ਚਿੰਤਾ ਨਹੀਂ।
ਓਕੇ ਜੀ।
ਉਹਦੀ ਇਹ ਗਲਤੀ ਜ਼ਰੂਰ ਹੈ ਕਿ ਉਹਨੂੰ ਪਹਿਲੇ ਪੁੱਛਣਾ ਚਾਹੀਦਾ ਸੀ ਕਿ ਵੀ ਐਵੇਂ ਹੋਣ ਜਾ ਰਿਹਾ, ਕਿ ਕੀ ਸਾਰਿਆਂ ਨੂੰ ਪੁੱਛਿਆ ਕਿ ਨਹੀਂ ਪੁੱਛਿਆ। ਪਰ ਅਗਲੇ ਦਿਨ ਸਵੇਰੇ ਉਹਨਾਂ ਨੇ 10 ਵਜੇ ਤੋੜ ਫੋੜ ਕਰਨੀ ਸੀ, ਉਹਨੇ 6 ਵਜੇ ਕੀਤਾ।
ਓਕੇ ਜੀ।
ਜਦੋਂ ਦਿੱਲੀ ਦੀ ਸਰਕਾਰ ਨੂੰ ਇਹ ਪਤਾ ਲੱਗਾ, ਜਦੋਂ ਸਾਨੂੰ ਪਤਾ ਲੱਗਾ ਵੀ ਇਹ ਕੋਈ ਕੰਮ ਗਲਤ ਹੋ ਰਿਹਾ, ਅਸੀਂ ਜਾ ਕੇ ਅਰਵਿੰਦ ਕੇਜਰੀਵਾਲ ਨਾਲ ਮੀਟਿੰਗ ਕੀਤੀ ਤੇ ਉਹਨਾਂ ਨੇ ਉਸੇ ਵੇਲੇ ਕੋਰਟ ਦੀ ਸੁਣਵਾਈ ਸੀ, ਉਹਦੇ ਵਿੱਚ ਆਪਣੇ ਵਕੀਲ ਨੂੰ ਭੇਜਿਆ, ਸੰਜੇ ਘੋਸ਼ ਨੂੰ।
ਹਾਂਜੀ। ਓਕੇ ਜੀ। ਓਕੇ
ਉਹਨੇ ਜਾ ਕੇ ਉੱਥੇ ਕੋਰਟ ਦੇ ਵਿੱਚ ਕਿਹਾ ਕਿ ਦਿੱਲੀ ਸਰਕਾਰ ਬਿਲਕੁਲ ਨਹੀਂ ਚਾਹੁੰਦੀ ਕਿ ਇਹ ਪਿਆਊ ਤੋੜਿਆ ਜਾਏ, ਤੇ ਦਿੱਲੀ ਸਰਕਾਰ ਇਹ ਨਹੀਂ ਚਾਹੁੰਦੀ ਕਿ ਇੱਥੇ ਜਿਹੜਾ ਭਾਈ ਮਤੀ ਦਾਸ ਚੌਕ ਹੈ ਇਹਨੂੰ ਹਟਾਇਆ ਜਾਏ।
ਜੀ।
ਉਹਨਾਂ ਨੇ ਆਫੀਸ਼ੀਅਲੀ ਜਾ ਕੇ ਕੋਰਟ ਵਿੱਚ ਇੰਟਰਵੀਨ ਕੀਤਾ, ਪਰ ਜੱਜ ਨੇ ਨਹੀਂ ਸੁਣੀ, ਕਿਉਂਕਿ ਜੱਜ PIL ਵਿੱਚ ਚੱਲ ਰਿਹਾ ਜਿਹੜਾ, ਉਹਨੇ ਫੈਸਲਾ ਕੀਤਾ PIL ਦੇ ਦਿੱਤਾ ਜਿਹੜੀ ਮਧੂ ਕਿਸ਼ਵਰ ਨੇ ਪਾਈ ਹੋਈ ਹੈ, ਦਿੱਲੀ ਸਰਕਾਰ ਦੇ ਇੰਟਰਫੇਅਰ ਨਾ ਕਰੇ।
ਓਕੇ ਜੀ। ਹਾਂਜੀ।
ਤੇ ਇਸ ਤੋਂ ਹੀ ਗੱਲ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਇਹਦੇ ਵਿੱਚ ਦਿੱਲੀ ਸਰਕਾਰ ਦਾ ਕੋਈ ਆਰਡਰ ਨਹੀਂ ਹੈ। ਉਹਦੇ ਬਾਅਦ ਉਸ ਤੋਂ ਪਹਿਲਾਂ ਵੀ ਮੈਂ ਦੱਸ ਦਿੰਦਾ, 11 ਜੂਨ 2015 ਨੂੰ ਇਸ ਬਾਰੇ ਭਾਈ ਮਤੀ ਦਾਸ ਚੌਕ ਬਾਰੇ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੈਂ ਆਪ ਇਹ ਫੈਸਲਾ ਸਤਿੰਦਰ ਜੈਨ ਜਿਹੜਾ ਮਿਨਿਸਟਰ PWD ਕਰਾਇਆ, ਜਿਹਦੇ ਮਿੰਟਸ ਮੇਰੇ ਕੋਲ ਪਏ ਨੇ, ਕਿ ਵੀ ਉੱਥੇ ਇੱਕ ਮੈਮੋਰੀਅਲ ਬਣੇਗਾ, ਉਹਨੂੰ ਹਟਾਇਆ ਨਹੀਂ ਜਾਏਗਾ।
ਓਕੇ ਜੀ। ਜੀ। ਜੀ।
ਬਕਾਇਦਾ ਜਿਹੜਾ ਹੈ ਕਿ ਭਾਈ ਮਤੀ ਦਾਸ, ਭਾਈ ਦਾਸ, ਭਾਈ ਦਿਆਲਾ ਦੀ ਯਾਦ ਦੇ ਵਿੱਚ ਰਹਿ ਕੇ ਇੱਕ ਮੈਮੋਰੀਅਲ ਬਣਾਇਆ ਜਾਏਗਾ।
ਹਾਂਜੀ।
ਹਾਲਾਂਕਿ ਉਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਨਹੀਂ ਹੈ, ਪਰ ਉਹ ਕਿਉਂਕਿ ਕਿਸੇ ਇੱਕ ਨਾਲ ਜੁੜਿਆ ਹੋਇਆ ਤੇ ਉਹ ਚਾਂਦਨੀ ਚੌਕ ਦੇ ਸਾਹਮਣੇ ਪੈਂਦਾ, ਉਹਦੇ ਇਹ ਕੀਤਾ ਜਾਏਗਾ।
ਜੀ।
ਇਸ ਤੋਂ ਇਹ ਹੈ ਕਿ ਹੁਣ ਗਲਤੀ ਹੈਗੀ ਹੈ ਇਹ ਦਿੱਲੀ ਕਮੇਟੀ ਦੀ।
ਜੀ।
ਜਦੋਂ ਉਹਨਾਂ ਦੇ ਕੋਲ ਨੋਟਿਸ ਆਇਆ ਤੇ ਜਦੋਂ ਉਹਨਾਂ ਨੂੰ ਇਹ ਪਤਾ ਸੀ ਕਿ ਤੁਹਾਡੀ BJP ਵਾਲੀ MCD ਨੇ ਇਨਫੋਰਮ ਕੀਤਾ, ਜਦੋਂ ਦਿੱਲੀ ਪੁਲਿਸ ਨੇ ਇਨਫੋਰਮ ਕੀਤਾ ਤੇ ਇਹਨਾਂ ਨੂੰ ਉਹਨੂੰ ਰੋਕਣ ਵਾਸਤੇ ਇੱਕ ਕਾਰਵਾਈ ਕਿਉਂ ਨਹੀਂ ਕੀਤੀ?
ਜੀ। ਓਕੇ
ਤੇ ਹੁਣ ਜਿਹੜਾ ਇਹ ਸਿਰਫ ਇੱਕ ਰਾਜਨੀਤਿਕ ਮੁੱਦਾ ਬਣਾ ਕੇ, ਕਿਉਂਕਿ ਲੋਕਾਂ ਨੂੰ ਇਹ ਸਮਝ ਨਹੀਂ ਕਿ ਦਿੱਲੀ ਸਰਕਾਰ ਜਿਹੜੀ ਹੈ ਅਧੂਰੀ ਜਿਹੀ ਸਰਕਾਰ ਹੈ, ਨਾ ਉਹਦੇ ਕੋਲ ਦਿੱਲੀ ਪੁਲਿਸ ਹੈ, ਨਾ ਉਹਦੇ ਕੋਲ MCD ਵੀ ਹੈ, ਤੇ ਇਸ ਕਰਕੇ ਉਹ ਇੱਕ ਐਵੇਂ ਕਰਨ ਲੱਗ ਪੈਂਦੇ ਨਹੀਂ ਜੀ ਸਰਕਾਰ ਨੇ ਕੀਤਾ, ਸਰਕਾਰ ਨੇ ਕੀਤਾ।
ਜੀ। ਜੀ। ਓਕੇ
ਏਦਾਂ ਨਹੀਂ ਹੈ। ਇਹ ਦੋਵੇਂ ਏਜੰਸੀਆਂ BJP ਕੋਲ ਹੈ, ਸੈਂਟਰਲ ਗਵਰਨਮੈਂਟ ਕੋਲ ਹੈ ਤੇ BJP ਦਾ ਮੇਅਰ ਹੈ ਜਿਹਨੇ ਇਹ ਕੰਮ ਕਰਾਇਆ।
ਓਕੇ ਜੀ। ਓਕੇ ਓਕੇ ਵੀਰ ਜੀ, thank you so much for clearing that out. So ਵੀਰ ਜੀ, ਹੁਣ ਅਸੀਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਬਾਰੇ ਗੱਲਬਾਤ ਕਰਦੇ। ਜਿਸ ਤਰ੍ਹਾਂ ਆਮ ਆਦਮੀ ਪਾਰਟੀ Punjab ਦੇ ਵਿੱਚ ਕਾਫੀ ਜਿਹੜਾ ਇਹਨਾਂ ਦਾ ਬੇਸ ਹੈਗਾ ਆਪਣਾ ਸਪਰੈਡ ਕਰ ਰਹੀ ਹੈ, ਅਸੀਂ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਸਪੈਸ਼ਲੀ ਸਿੱਖਾਂ ਦੇ ਇਸ਼ੂਜ਼ ਤੇ ਬਾਕੀ ਪਾਰਟੀ ਨਾਲੋਂ ਕਿਵੇਂ ਵੱਖਰੀ ਹੋਵੇਗੀ, ਅਬਾਊਟ ਸਿੱਖ ਕੰਸਰਨਸ?
ਦੇਖੋ, ਇਹ ਤਾਂ ਜਿਹੜੇ ਕਹਿ ਦਿੰਦਾ, ਕਿਉਂਕਿ ਮੈਂ ਅਜੇ Punjab ਦੇ ਉੱਤੇ ਜ਼ਿਆਦਾ ਮੇਰਾ ਨਹੀਂ ਧਿਆਨ ਨਹੀਂ ਹੈਗਾ, ਖਾਸ ਕਰ ਕਿਉਂਕਿ Punjab ਨੂੰ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਦੇਖ ਰਹੇ ਨੇ, ਤੇ ਇਹ ਤਾਂ ਮੈਂ ਜਿਹੜੇ ਬਾਹਰ ਵੀ ਬੈਠੇ Punjab ਦੇ ਬੈਠੇ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੀਦਾ ਜਿਹੜੇ ਬਾਹਰ ਆਉਂਦੇ ਆ, ਤੇ ਨਾਲੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਹੁਣ ਮੈਨੀਫੈਸਟੋ ਬਣ ਰਿਹਾ ਹੈ, ਉਸ ਕਮੇਟੀ ਵੱਲ ਆਪਣੇ ਸਾਰੇ ਸੁਝਾਅ ਭੇਜਣੇ ਚਾਹੀਦੇ ਹੈ।
ਓਕੇ ਓਕੇ ਜੀ। ਓਕੇ।
ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਸੈਕੂਲਰ ਪਾਰਟੀ ਅਜੇ ਤੱਕ ਮੈਨੂੰ ਨਜ਼ਰ ਆਈ ਹੈ ਤੇ ਉਹਦਾ ਕਿਸੇ ਧਾਰਮਿਕ ਕਿਸੇ ਨਾਲ ਪੱਖਪਾਤ ਕਰਨ ਦਾ ਏਜੰਡਾ ਨਹੀਂ ਹੈ।
ਓਕੇ।
ਪਰ ਜਿਹੜੇ ਸਿੱਖਾਂ ਦੇ ਪੁਰਾਣੇ ਮਸਲੇ ਰਹੇ ਨੇ, ਜਿਹੜੇ ਦੂਜੇ ਨੇ, ਉਹਨਾਂ ਦੇ ਬਾਰੇ ਹੋਰ ਦ੍ਰਿੜਤਾ ਦੇ ਨਾਲ ਸਵਾਲ ਕਰਨ ਦੀ ਜ਼ਰੂਰਤ ਜ਼ਰੂਰ ਹੈ ਕਿ ਸਿਰਫ ਐਂਟੀ ਇਨਕੰਬੈਂਸੀ ਦੇ ਉੱਤੇ ਚੱਲਣਾ ਸਾਨੂੰ ਨਹੀਂ ਚਾਹੀਦਾ।
ਹਾਂਜੀ। ਜੀ।
ਇਹ ਗੱਲ ਮੈਂ ਪਾਰਟੀ ਦੇ ਵਿੱਚ ਉਠਾਉਂਦਾ ਵੀ ਰਹਿੰਦਾ ਤੇ ਅਜੇ ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਅਜੇ ਕੋਈ ਇਸ਼ੂਜ਼ ਨੂੰ ਸਮੇਂ ਨਾਲ ਸਮਝ ਆਏਗੀ ਆਪਣੀ ਪਾਰਟੀ ਨੂੰ ਵੀ। ਕਈ ਇਸ਼ੂਜ਼ ਆਉਂਦੇ ਰਹਿੰਦੇ ਜਿਹਨਾਂ ਵਿੱਚ ਉਹਨਾਂ ਨੂੰ ਅਸੀਂ ਸੈਂਸਿਟਾਈਜ਼ ਕਰਦੇ ਰਹਿੰਦੇ ਕਿ ਇੱਕ ਨਵੀਂ ਪਾਰਟੀ ਹੈ।
ਜੀ।
ਪਰ ਮੈਨੂੰ ਇੰਨਾ ਜ਼ਰੂਰ ਲੱਗਦਾ ਕਿ ਆਪਣੀ ਪਾਰਟੀ ਜਿਹੜੀ ਹੈ ਇਹ ਸੈਕੂਲਰ ਪਾਰਟੀ ਹੈ। ਇਹ ਇੱਥੇ ਜਿੱਥੇ ਨਾ ਇੱਕ ਪੰਥਕ ਪਾਰਟੀ ਹੈ ਤੇ ਨਾ ਹੀ ਇਹ ਜਿਹੜੀ ਹੈ ਐਂਟੀ ਸਿੱਖ ਪਾਰਟੀ ਹੈ।
ਓਕੇ।
ਤੇ ਬਾਕੀ ਜਿਹੜੇ ਪੁਰਾਣੇ ਇਤਿਹਾਸ ਵਿੱਚ ਜੋ ਜੋ ਹੁੰਦਾ ਰਿਹਾ, ਉਹਨਾਂ ਦੇ ਉੱਤੇ ਇਸ਼ੂ ਦੇ ਉੱਤੇ ਸਟੈਂਡ ਲੈਣਾ ਜ਼ਰੂਰੀ ਹੈ। ਇਹ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ Punjab ਜਿਹੜਾ ਹੁਣ ਉੱਥੇ ਸਭ ਤੋਂ ਜ਼ਿਆਦਾ ਸਿੱਖ ਰਹਿੰਦੇ ਨੇ, ਉਹਨਾਂ ਇਸ਼ੂਜ਼ ਉੱਤੇ ਸੈਂਸਿਟਾਈਜ਼ ਹੋਣਾ ਬਹੁਤ ਜ਼ਰੂਰੀ ਹੈ।
ਓਕੇ। ਓਕੇ ਵੀਰ ਜੀ, ਤੇ ਵੀਰ ਜੀ, ਇਹ ਤਾਂ ਚਲੋ ਆਪਾਂ ਸਿੱਖ ਪਰਸਪੈਕਟਿਵ ਤੇ ਗੱਲ ਕੀਤੀ ਹੈ, ਪਰ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗੀ, ਸਾਡੇ ਕੋਲ 2-2.5 ਮਿੰਟ ਰਹਿ ਗਏ ਨੇ, ਪਰ ਜਿਸ ਤਰ੍ਹਾਂ Punjab ਦੇ ਵਿੱਚ ਕਾਫੀ ਸਾਰੀ ਆਮ ਆਦਮੀ ਪਾਰਟੀ ਸਪਰੈਡ ਕਰਦੀ, ਸੋ ਮੈਂ Punjab ਦੇ ਹਵਾਲੇ ਨਾਲ ਗੱਲਬਾਤ ਕਰਦੀ, ਸਿੱਖਾਂ ਦੇ ਹਵਾਲੇ ਨਾਲ ਨਹੀਂ ਗੱਲ ਕਰਦੀ। ਜਿਹੜੀ Punjab ਦੀਆਂ ਪ੍ਰੋਬਲਮਸ ਨੇ, ਪੰਜਾਬੀਆਂ ਦੀ ਪ੍ਰੋਬਲਮਸ ਨੇ, ਉਹਨਾਂ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਨੇ, ਕਿਸਾਨਾਂ ਦੀ ਪ੍ਰੋਬਲਮਸ ਨੇ, ਡਰੱਗਸ ਦੀ ਪ੍ਰੋਬਲਮਸ ਨੇ, ਜੌਬ ਦੀਆਂ, ਐਜੂਕੇਸ਼ਨ ਦੀ ਪ੍ਰੋਬਲਮ ਨੇ, ਇਹਨਾਂ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ? ਅਗਰ ਆਮ ਆਦਮੀ ਪਾਰਟੀ ਪਾਵਰ ਦੇ ਵਿੱਚ ਆਂਦੀ ਹੈ ਤਾਂ ਪਾਣੀ ਦਾ ਇਸ਼ੂ ਵੀ ਹੈਗਾ, SYL ਦਾ ਇਸ਼ੂ ਵੀ ਚੱਲ ਰਿਹਾ, ਪਾਣੀ ਦਾ ਇਸ਼ੂ, ਬਹੁਤ ਸਾਰੇ ਹੋਰ ਵੀ ਇਸ਼ੂ ਨੇ, ਇਹਨਾਂ ਸਭ ਤੇ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੋਵੇਗਾ?
ਤੇ ਮੈਨੂੰ ਲੱਗਦਾ ਕਿ ਆਪਾਂ ਆਪਣੇ ਸਟੈਂਡ ਕਲੀਅਰ ਕਰ ਚੁੱਕੇ ਹਾਂ। ਜਿੱਥੇ ਤੱਕ Punjab ਦੇ ਪਾਣੀ ਦਾ ਸਵਾਲ ਹੈ, ਉਹਦੇ ਉੱਤੇ ਸਾਫ਼ ਸੁਥਰੀ ਗੱਲ ਹੈ ਕਿ Punjab ਦੇ ਨਾਲ ਧੋਖਾ ਹੁੰਦਾ ਰਿਹਾ।
ਜੀ। ਓਕੇ।
ਤੇ ਭਾਵੇਂ ਤੁਸੀਂ ਇਤਿਹਾਸ ਚੱਕ ਕੇ ਵੇਖ ਲਓ, ਜਦੋਂ Punjab ਰੀਆਰਗੇਨਾਈਜੇਸ਼ਨ ਐਕਟ ਬਣਿਆ, ਉਹਦੇ ਵਿੱਚ ਵੀ ਜਿਹੜੀ ਧਾਰਾ 78 79 80 ਲਾਈ ਗਈ ਹੈ, ਕਿਸੇ ਹੋਰ ਤੇ ਨਹੀਂ ਲਾਈ ਗਈ।
ਓਕੇ।
ਉਹਨੂੰ ਨਾਨ ਰਾਈਪੇਰੀਅਨ ਸਟੇਟਸ ਨੂੰ ਵੀ ਪਾਣੀ ਦਿੱਤਾ ਗਿਆ।
ਜੀ।
ਉਹੀ ਜਦੋਂ ਮਸਲਾ ਸੁਪਰੀਮ ਕੋਰਟ ਲੈ ਕੇ ਗਏ ਤੇ ਦਰਬਾਰਾ ਸਿੰਘ ਨੇ ਵਾਪਸ ਲੈ ਲਿਆ ਇੰਦਰਾ ਗਾਂਧੀ ਦੇ ਕਹਿਣ ਦੇ ਉੱਤੇ। ਇਹ Punjab ਦੇ ਪਾਣੀ ਦੇ ਨਾਲ ਧੋਖਾ ਤੇ ਹੁੰਦਾ ਰਿਹਾ, ਜਿਹਦੇ ਨਾਲ Punjab ਦੇ ਪਾਣੀ ਕਰਕੇ ਅੱਗ ਲੱਗਦੀ ਰਹੀ Punjab ਦੇ ਵਿੱਚ।
ਜੀ। ਓਕੇ।
ਉਹਦੇ ਵਿੱਚ ਪਾਰਟੀ ਨੇ ਸਟੈਂਡ ਕਲੀਅਰ ਕੀਤਾ ਕਿ ਜਿਹਦਾ Punjab ਦਾ ਜਿਹੜਾ ਵੀ ਹੱਕ ਬਣਦਾ ਪਾਣੀ ਦਾ, ਉਹ ਉਹਨੂੰ ਮਿਲਣਾ ਚਾਹੀਦਾ। ਕਈ ਵਾਰ ਇੱਕ ਭੁਲੇਖਾ ਪਾ ਦਿੰਦੇ ਨੇ, ਕਹਿੰਦੇ ਮੈਂ ਦਿੱਲੀ ਦੀ ਵੀ ਗੱਲ ਕੀਤੀ, ਦਿੱਲੀ ਨੂੰ ਪਾਣੀ ਮਿਲਣਾ ਚਾਹੀਦਾ, ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ। ਮੈਂ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਕਰਾਂਗਾ, ਮੇਰੀ ਗੱਲ ਹੋਈ ਤੇ ਉਹਨਾਂ ਨੂੰ ਕਿਹਾ ਮੈਂ ਇਹ ਗੱਲ ਕਹੀ ਹੈ ਕਿ ਜਿਹਦਾ ਵੀ ਜੋ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ।
ਜੀ।
ਜੇ ਹਰਿਆਣੇ ਦਾ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ, ਜੇ ਦਿੱਲੀ ਦਾ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ, ਤੇ ਜਿਹੜਾ Punjab ਦਾ ਹੱਕ ਬਣਦਾ ਉਹਨੂੰ ਮਿਲਣਾ ਚਾਹੀਦਾ।
ਓਕੇ।
ਮੈਂ ਇਹ ਕਦੇ ਨਹੀਂ ਕਿਹਾ ਕਿ Punjab ਦਾ ਹੱਕ ਖੋਹ ਕੇ ਤੁਸੀਂ ਹਰਿਆਣੇ ਜਾਂ ਦਿੱਲੀ ਨੂੰ ਦੇ ਦਿਓ। ਇਸ ਕਰਕੇ ਸਟੈਂਡ ਦੇ ਵਿੱਚ ਇਹੀ ਹੈ ਕਿ ਵੀ ਜੋ Punjab ਦਾ ਹੱਕ ਬਣਦਾ ਉਹ ਉਹਨੂੰ ਮਿਲਣਾ ਚਾਹੀਦਾ, ਉਹ ਪਾਣੀ ਉਹਨੂੰ ਮਿਲਣਾ ਚਾਹੀਦਾ।
ਜੀ।
ਤੇ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ Punjab ਦੇ ਨਾਲ ਧੋਖਾ ਹੁੰਦਾ ਰਿਹਾ। ਬਾਕੀ ਐਜੂਕੇਸ਼ਨ ਦੀ ਗੱਲ ਹੈ, ਬਹੁਤ ਬੁਰਾ ਹਾਲ ਹੈ, ਸਰਕਾਰੀ ਸਕੂਲਾਂ ਦਾ ਬਹੁਤ ਬੁਰਾ ਹਾਲ ਹੈ, ਹੈਲਥ ਦਾ ਬਹੁਤ ਬੁਰਾ ਹਾਲ ਹੈ, ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ। ਉੱਥੇ ਡਰੱਗਸ ਦੀ ਜਿਹੜੀ ਉੱਥੇ ਕੰਪੇਨ ਚਲਾਉਣੀ ਹੈ, ਐਂਟੀ ਡਰੱਗ ਕੰਪੇਨ ਚਲਾਉਣੀ ਹੈ, ਉਹ ਤਾਂ ਸਾਡਾ ਸਭ ਤੋਂ ਵੱਡਾ ਇਸ਼ੂ ਹੈ। ਔਰ ਅਸੀਂ ਸਾਫ਼ ਤੌਰ ਤੇ ਉੱਤੇ ਮਜੀਠੀਏ ਦਾ ਨਾਂ ਲੈਂਦੇ ਹਾਂ, ਸਾਫ਼ ਤੌਰ ਤੇ ਬਾਦਲ ਦਾ ਨਾਂ ਲੈਂਦੇ ਹਾਂ। ਪਤਾ ਨਹੀਂ ਕਿਉਂ ਕੈਪਟਨ ਅਮਰਿੰਦਰ ਸਿੰਘ ਡਰਦੇ ਆ ਲੈਣ ਦੇ ਉੱਪਰ, ਮੈਨੂੰ ਨਹੀਂ ਪਤਾ ਕਿਉਂ ਨਹੀਂ ਲੈਂਦੇ। ਪਰ ਇਹ ਸਾਡੀ ਪਾਰਟੀ ਦਾ ਸਟੈਂਡ ਹੈ ਕਿ ਆ ਕੇ ਨਸ਼ੇ ਨੂੰ ਖਤਮ ਕਰਨ ਵਾਸਤੇ ਜਿਹੜੇ ਪੀੜਤ ਨੇ ਵਿਚਾਰੇ, ਜੋ ਨਸ਼ਾ ਕਰ ਰਹੇ ਨੇ ਉਹ ਤਾਂ ਪੀੜਤ ਨੇ, ਉਹਨਾਂ ਨੂੰ ਬੰਦ ਕਰਨਾ ਜ਼ਰੂਰੀ ਹੋਣਾ। ਜਿੱਥੋਂ ਦੀ ਇਹ ਨਸ਼ੇ ਆਉਂਦੇ ਨੇ, ਜਿਹੜੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਫੜ ਕੇ ਬੰਦ ਕਰਨਾ, ਤਦ ਹੀ ਇਹ ਜਿਹੜਾ Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਬੰਦ ਹੋ ਸਕੇ।
ਬਿਲਕੁਲ ਬਿਲਕੁਲ ਵੀਰ ਜੀ। ਸੋ ਵੀਰ ਜੀ, thank you so much ਕਿ ਤੁਸੀਂ ਆਪਣਾ ਟਾਈਮ ਕੱਢ ਕੇ ਇਹਨਾਂ ਇਸ਼ੂਜ਼ ਦੇ ਉੱਪਰ ਆਪਣੇ ਵਿਚਾਰ ਵੇਰਵੇ ਸਹਿਤ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਐਂਡ ਆਉਣ ਵਾਲੇ ਸਮੇਂ ਦੇ ਵਿੱਚ ਆਫ ਕੋਰਸ ਅਸੀਂ ਨਰਿੰਦਰ ਮੋਦੀ ਦੀ ਐਜੂਕੇਸ਼ਨ ਸੰਬੰਧੀ ਐਂਡ ਜਗਦੀਸ਼ ਟੈਟਲਰ ਦੀ ਤੁਸੀਂ ਕੀਤੀ ਕੀ ਸਟੇਟਮੈਂਟ ਸਾਹਮਣੇ ਆਈ ਹੈ, ਇਸ ਸੰਬੰਧੀ ਤੁਹਾਡੇ ਕੋਲ ਅਪਡੇਟ ਲਵਾਂਗੇ। ਅੱਜ ਮੈਂ ਤੁਹਾਡੇ ਕੋਲ ਇੱਥੇ ਇਜਾਜ਼ਤ ਲੈਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਵਿਊਅਰਸ, ਇਸ ਦੇ ਨਾਲ ਮੈਂ ਤੁਹਾਡੇ ਕੋਲ ਇਜਾਜ਼ਤ ਲੈਣੀ ਹੈ। ਕੱਲ੍ਹ ਨੂੰ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ ਤੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।